ਇਸਤੇਮਾਲ ਕਰਕੇ ਆਪਣੇ ਮੁਤਾਬਕ ਆਪਣੀ ਮਨਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ ਚਾਹੇ ਕਾਰਪੋਰੇਸ਼ਨ ਹੋਵੇ ਚਾਹੇ ਵਿਧਾਨ ਸਭਾ ਹੋਵੇ ਚਾਹੇ ਪਾਰਲੀਮੈਂਟ ਹੋਵੇ ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਅੱਜ ਵੋਟ ਜ਼ਰੂਰ ਪਾਉਣਾ ਚਾਹੀਦਾ ਹੈ ਤੁਹਾਡੇ ਆਪਣੇ ਬਾਅਦ ਕਰਕੇ ਸਵਾਲ ਵੀ ਬੜੇ ਚੁੱਕੇ ਜਾਂਦੇ ਨੇ 77 ਤੇ ਸਵਾਲ ਵੀ ਚੁੱਕੇ ਤੇ ਕਈ ਤਾਂ ਤੇ ਰੌਲਾ ਰੱਪਾ ਵੀ ਪੈ ਗਿਆ ਤੁਸੀਂ ਤਾਂ ਸਮਾਈਲ ਕਰ ਰਹੇ ਹੋ ਪਰ ਵਿਰੋਧੀ ਰੌਲਾ ਪਾ ਰਹੇ ਨੇ ਉਹ ਕਹਿੰਦੇ ਨੇ ਕਿ ਸਾਡੇ ਨਾਲ ਕਹਿੰਦੇ ਥੋੜਾ ਜਿਹਾ ਧੱਕਾ ਹੋ ਰਿਹਾ ਜਦੋਂ ਲੋਕੀ ਹਾਰਦੇ ਨੇ ਕਹਿੰਦੇ ਧੱਕਾ ਹੋ ਰਿਹਾ ਇਸ ਕਰਕੇ ਜਿਹੜਾ ਹੈਗਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜੇ ਵਿਰੋਧੀ ਰੋਲਾ ਪਾ ਰਹੇ ਨੇ ਉਦੋਂ ਵੀ ਆਦਮੀ ਰੋਲਾ ਪਾਉਂਦਾ ਜਦੋਂ ਉਹਨੂੰ ਹਾਰ ਨਜ਼ਰ ਆਂਦੀ ਹੋਵੇ ਸੋ ਇਸ ਕਰਕੇ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਬਲਬੂਤੇ ਉੱਪਰ ਅੱਜ ਲੋਕਾਂ ਦੀ ਜਨਤਾ 'ਚ ਜਨਤਾ ਵਿੱਚ ਆਈ ਹੈ ਔਰ ਪੂਰਾ ਖੰਨੂ ਭਰੋਸਾ ਹੈ ਕਿ ਜਨਤਾ ਸਾਡੇ ਨਾਲ ਖੜੀ ਹੋਏਗੀ ਉਹ ਸਾਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਣਗੀਆਂ ਪਹਿਲੀ ਵਾਰੀ ਹੋਇਆ ਕਿ 50 ਹਜ਼ਾਰ ਲੋਕਾਂ ਨੂੰ ਨੌਜਵਾਨਾਂ ਨੂੰ ਨੌਕਰੀਆਂ ਸਰਕਾਰੀ ਪੱਕੀਆਂ ਮਿਲੀਆਂ ਨੇ ਅੱਜ ਤੱਕ ਪੰਜ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਨੂੰ ਵੀ 25 ਸਾਲਾਂ 'ਚ 50 ਹਜ਼ਾਰ ਨੌਕਰੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ ਭਾਵੇਂ ਮੈਨੂੰ ਲੱਗਦਾ ਜਲੰਧਰ ਦੇ ਵਿੱਚ ਤੇ ਇਹ ਵੀ ਰਿਕਾਰਡ ਹੋ ਗਿਆ ਹੋਣਾ ਵੀ ਸਭ ਤੋਂ ਵੱਧ ਵੋਟਾਂ ਦੇ ਪਈਆਂ ਤਾਂ ਜਲੰਧਰ ਜੀ ਪਈਆਂ ਕਿਤੇ ਉਪ ਚੋਣ ਆ ਗਈ ਕਿਤੇ ਕਿਹੜੀ ਚੋਣ ਆ ਗਈ ਬਾਅਦ ਤੁਸੀਂ ਲੋਕਾਂ ਨੂੰ ਬਾਹਰ ਕੱਢ ਕੇ ਲਿਆਉਣਾ ਔਰ ਕੀ ਸਮਝਦੇ ਹੋ ਕਿ ਲੋਕਾਂ ਨੂੰ ਉਤਸ਼ਾਹ ਵੀ ਲੋਕਾਂ 'ਚ ਰਹੇ ਉਹ ਕਿਉਂ ਆਪ ਦਾ ਨੁਮਾਇੰਦਾ ਚੁਣਨ ਤਾਂ ਲੋਕਾਂ ਦੇ ਨਾਲ ਰਾਪਤਾ ਜਦੋਂ ਕਰਦੇ ਹੋਂ ਇਹ ਵੀ ਸ਼ੰਕੇ ਨਹੀਂ ਪੈਦਾ ਹੁੰਦੇ ਦੇਖੋ ਇਹ ਗੱਲ ਠੀਕ ਤੁਹਾਡੀ ਕਿ ਜਲੰਧਰ ਸ਼ਹਿਰ ਦੇ ਵਿੱਚ ਜੋ ਵੋਟਾਂ ਇਸ ਵਾਰੀ ਜ਼ਿਆਦਾ due to by election ਇੱਕ tempCard ਦਾ ਬਾਈਲੈਕਸ਼ਨ ਆ ਗਿਆ ਇੱਕ ਮੇਰਾ ਐਮਐਲਏ ਇਲੈਕਸ਼ਨ ਆ ਰਿਹਾ ਸੋ ਦੋ ਵੋਟਾਂ ਜੋ ਪਈਆਂ ਦੋ ਵਾਰੀ ਬਾਈਲੈਕਸ਼ਨ ਹੋਏ ਉਹਦੇ ਕਾਰਨ ਜਿਆਦਾ ਵਾਰੀ ਵੋਟਾਂ ਪਈਆਂ ਚੈਲੰਜ ਮੰਨਦੇ ਹੋ ਤੁਸੀਂ ਕਿਉਂਕਿ ਤੁਸੀਂ ਹੁਣੇ ਹੀ ਜਿੱਤੇ ਹੋ ਉਸ ਤੋਂ ਬਾਅਦ ਹੁਣ ਐਮਸੀ ਇਲੈਕਸ਼ਨਸ ਨੇ ਤੁਹਾਡੇ ਲਈ ਵੀ ਚੈਲੰਜ ਹੈ ਸਾਕ ਬਚਾਉਣ ਦੀ ਵੀ ਕੋਸ਼ਿਸ਼ ਤੁਹਾਡੀ ਪੂਰੀ ਰਹੇਗੀ ਦੇਖੋ ਮੈਨੂੰ ਤੇ ਬਹੁਤ ਜਨਤਾ ਦਾ ਭਰੋਸਾ ਹੈ ਔਰ ਮੈਂ ਬੜਾ ਆਪਣੇ ਆਪ ਨੂੰ ਸਤਿਸ਼ਟ ਮਹਿਸੂਸ ਕਰ ਰਿਹਾ ਕਿ ਜਨਤਾ ਜੋ ਹੈ ਜਿਸਨੇ ਪਹਿਲਾਂ 5 ਮਹੀਨੇ ਪਹਿਲਾਂ ਮੇਰੇ ਵਾਸਤੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਔਰ ਮੈਨੂੰ ਭਾਰੀ ਬੋਨ ਜਤਾ ਸੀ ਨਜ਼ਰ ਆ ਰਿਹਾ ਹੈ ਲੋਕਾਂ ਦੇ ਮਨ ਦੀ ਭਾਵਨਾ ਹੈ ਉਹ ਪੰਜਾਂ ਮਹੀਨਿਆਂ ਦੇ ਮੁਤਾਬਕ ਉਦਾਂ ਹੀ ਚੱਲ ਰਹੇ ਨੇ ਦੇ ਆਰ ਅਗੇਨ ਵੋਟ ਫਾਰ ਆਮ ਆਦਮੀ ਪਾਰਟੀ ਪਾਂ ਚਾ ਰਹੇ ਨੇ ਮੈਨੂੰ ਕੋਈ ਪਰਤ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ ਉਦਾਂ ਹੀ ਵੋਟਾਂ ਸਾਰੇ ਸਭੀ ਵਾਡਾਂ ਦੇ ਸਾਡੇ ਨਜ਼ਰ ਮੇਰੇ ਇਲੈਕਸ਼ਨ ਨੇ ਜਦੋਂ ਜਿੱਤ ਗਿਆ ਤੁਹਾਡਾ ਇਲੈਕਸ਼ਨ ਐਮਐਨਏ ਨੇ ਮਤਿਸਾ ਨੂੰ ਖਾਸ ਤੌਰ ਤੇ ਗਿਆ ਸੀ ਤੁਸੀਂ ਐਮਐਲਏ ਬਣਾ ਦਿਓ ਮੰਤਰੀ ਬਣਾ ਦੇਣਾ ਮંત્રી ਤੁਹਾਨੂੰ ਬਣਾ ਦਿੱਤਾ ਲੋਕਾਂ ਦੀ ਉਮੀਦਾਂ ਵੀ ਵਧ ਗਈਆਂ ਹੁਣ ਤੁਹਾਨੂੰ ਲੱਗਦਾ ਹੈ ਕਿ ਲੋਕ ਹੁਣ ਤਾਂ ਹੁਣ ਤਾਂ ਕਿਤੇ ਨਾ ਕਿਤੇ ਉਹ ਤੁਹਾਡਾ ਵੀ ਇੱਕ ਕੱਚਾ ਪੇਪਰ ਜਿਹੜਾ ਉਹ ਵੀ ਆ ਗਿਆ ਤਾਂ ਤੁਹਾਡੀ ਕ੍ਰੈਡਿਬਿਲਟੀ ਜਾਂ ਤੁਹਾਡੇ ਕੰਮਾਂ ਤੋਂ ਲੱਗਦਾ ਹੈ ਕਿ ਤੁਸੀਂ ਲੋਕਾਂ ਦਾ ਭਰੋਸਾ ਜਿੱਤ ਪਾਇਆ ਵੇਖੋ ਮੈਂ ਐਮਐਲਏ ਬਣਨ ਦੇ ਬਾਅਦ 5 ਮਹੀਨਿਆਂ ਦੇ ਵਿੱਚ ਜੋ ਜਨਤਾ ਦੇ ਕੰਮ ਕਰਨ ਉਹਨਾਂ ਨੂੰ ਸੀਰੀਅਸਲੀ ਲੈ ਕੇ ਉਹਨਾਂ ਦੇ ਹੱਲ ਕੀਤੇ ਹਨ ਪਹਿਲਾ ਕੰਮ ਹੁੰਦਾ ਹੈ ਕਿ ਜਨਤਾ ਨੂੰ ਇੱਕ ਇਹ ਮਹਿਸੂਸ ਹੋਏ ਕਿ ਜੋ ਹਸੀ ਹੈਗੇ ਆ ਅਸੀਂ ਬਿਨਾਂ ਕਿਸੇ ਡਰ ਦੇ ਰਹਿ ਰਹੇ ਹਾਂ ਉਹਨਾਂ ਨੂੰ ਕੋਈ ਹੁਣ ਡਰ ਨਹੀਂ ਕਿਸੇ ਨੂੰ ਗਲਤ ਪਰਚਾ ਪੈਣ ਦਾ ਡਰ ਨਹੀਂ ਕਿਸੇ ਨੂੰ ਇਹ ਨਹੀਂ ਪਤਾ ਸਾਨੂੰ ਕਿਸੇ ਕੋਈ ਨਜ਼ਾਇਜ਼ ਕੰਮ ਹੋਏਗਾ ਕਿਸੇ ਦੇ ਉੱਪਰ ਕੋਈ ਹੁਣ ਸ਼ਰਾਬ ਨਸ਼ਾ ਜਰਾਸਤਾ ਜਿੰਨੇ ਪਹਿਲਾਂ ਮਾਰੇ ਕੰਮ ਹੁੰਦੀ ਸੀ ਸਾਰੇ ਹੀ ਹੁਣ ਬੰਦ ਹੋਏ ਨੇ ਔਰ ਸੀਵਰੇਜ ਦੀ ਪ੍ਰੋਬਲਮ ਲਗਾਤਾਰ ਚੱਲ ਰਹੀ ਸੀ ਅੱਜ ਜੇ ਦੇਖੋ ਜਾ ਕੇ ਕਿਸੇ ਵੀ ਹਲਕੇ ਦੇ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਨਹੀਂ ਹੈਗੀ ਔਰ ਅਸੀਂ ਇਹਨੂੰ ਹੋਰ ਬੈਟਰ ਬਣਾਉਣ ਜਾ ਰਹੇ ਆ ਔਰ ਇਹ ਜੋ ਇਲੈਕਸ਼ਨ ਹੋਣ ਜਾ ਰਹੇ ਨੇ ਅਸਲ ਦੇ ਵਿੱਚ ਇਹ ਹੁਣ ਲੋਕਾਂ ਦੇ ਮੁੱਢਲੇ ਬੇਸਿਕ ਨੀਡ ਨੂੰ ਪੂਰਾ ਕਰਨ ਵਾਸਤੇ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ ਕਿ ਕਾਰਪੋਰੇਸ਼ਨ ਬਣੇਗੀ ਮੇਰ ਬਣੇਗਾ ਤੇ ਆਪਣੇ ਆਪ ਹੀ ਇਲਾਕੇ ਦੇ ਹੋਰ ਵਿਕਾਸ ਹੋਣਗੇ ਕਿਉਂਕਿ ਕਿਸੇ ਵੇਲੇ ਕੌਂਸਲ ਨਾ ਹੋਣ ਦੇ ਕਾਰਨ ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਸੀ ਲੈ ਰਿਆ ਪਰ ਹੁਣ ਇਹ ਸ਼ੁਰੂਆਤ ਹੋਈ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਅੱਜ ਜੋ ਸ਼ਾਮ ਨੂੰ ਰਿਜ਼ਲਟ ਆਣਗੇ ਉਹ ਆਮ ਆਦਮੀ ਪਾਰਟੀ ਦੀ ਫੇਵਰ ਚਾਂਗੇ ਔਰ ਜੰਦਰ ਸ਼ਰਦਾ ਮੇਰ ਹੈ ਆਮ ਆਦਮੀ ਪਾਰਟੀ ਦਾ ਬਣੇਗਾ ਇੱਕ ਨਵੀਂ ਸ਼ੁਰੂਆਤ ਹੋਏਗੀ ਜਿੰਦੇ ਸ਼ਹਿਰ ਦੇ ਵਿਕਾਸ ਤੇ ਆਪ ਦਾ ਐਮਐਲਏ ਆਪ ਦਾ ਐਮਸੀ ਇਹ ਨਾਰਾ ਦਿੱਤਾ ਗਿਆ ਇਸ ਵਾਰ ਲੱਗਦਾ ਹੈ ਕਿ ਅਸਰ ਦੇਖੇਗਾ ਬਿਲਕੁਲ ਨਜ਼ਰ ਦੇਖੇ ਲੋਕੀ ਬਹੁਤ ਸਿਆਣੇ ਹੋ ਗਏ ਨੇ ਦੇਖੋ ਪਹਿਲੀ ਗੱਲ ਤੇ ਜਨਤਾ ਜਿਹੜੀ ਹੈਗੀ ਆ ਉਹ ਆਮ ਆਦਮੀ ਦੀ ਪੋਰਟ ਜਿਹੜੀ ਪਾ ਰਹੀ ਏ ਉਹ ਆਪਣੇ ਹੀ ਵੈਦੇ ਵਾਸਤੇ ਪਾ ਰਹੀ ਏ ਅੱਜ ਕੱਲ ਲੋਕੀ ਬੜੇ ਸਿਆਣੇ ਨੇ ਅੱਜ ਕੱਲ ਮੈਂ ਤਾਂ ਅੱਗੇ ਵੀ ਇਸ ਕਿਸ ਵਿਚਾਂ ਚ कि जनता बहुत समझ आ रहे हो जरा काम कर दी अपने फायदे वास्ते कर दी है क्योंकि जनता नु पता है कि अगर आम आदमी पार्टी दा अगर ऊपर एमएलए हैगा ਥਲੇ ਕੌਂਸਲਰ ਵੀ ਗ੍ਰਾਮ ਆਦਮੀ ਪਾਰਟੀ ਦੇ ਹੋਏਗਾ ਆਪਸੇ ਸਹੀ ਤਾਲਮਿਲ ਹੋਏਗਾ अगर ਗੱਡੀ ਦੇ ਦੋਨੇ ਪਹੀਏ ਸਹੀ ਹੋਣਗੇ ਬਰਾਬਰ ਹੋਣਗੇ ਤੇ ਗੱਡੀ ਸਹੀ ਚੱਲੇਗੀ ਇਸ ਕਰਕੇ जनता सारे ही जो है वोट आम आदमी पार्टी ਦੇ ਉਮੀਦਵਾਰ ਨੂੰ ਪਾ ਰਹੀ ਹੈ ਜਿੰਨਾਂ ਕਿ ਉਹ ਪਰਚੇ ਦੀ ਗੱਲ ਕੀਤੀ ਸੀ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਮੈਟਰ ਗਿਆ ਸੀਗਾ ਪਟਿਆਲਾ ਔਰ ਧਰਮਕੋਟ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਹਾਈ ਕੋਰਟ ਨੇ ਉੱਥੇ ਫਰੈਸ਼ ਇਲੈਕਸ਼ਨ ਕਰਨ ਵਾਸਤੇ ਕਿਹਾ ਦੇ ਕੋਈ ਤੇ ਜਿਹੜੀ ਮੈਂ ਕਹਿ ਰਿਹਾ ਕਿ ਆਪੋਜੀਸ਼ਨ ਨੇ ਹਮੇਸ਼ਾ ਕੋਈ ਨਾ ਕੋਈ ਜੋ ਹੈ ਆਪਣਾ ਗਿਲਾ ਸ਼ਿਕਵੇ ਕਰਨਾ ਹੁੰਦਾ ਜਦੋਂ ਆਦਮੀ ਹਾਰਦਾ ਹੈ ਉਹ ਲੜਾਈ ਕਰਦਾ ਹੈ ਲੜਦਾ ਹੈ ਇਸ ਕਰਕੇ ਜਿੱਤਣ ਵਾਲਾ ਆਦਮੀ ਕਹਿੰਦਾ ਵੋਟਾਂ ਸ਼ਾਂਤੀ ਨਾਲ ਪੈਂਣ ਤਾਂ ਕਿ ਅਸੀਂ ਰਿਜ਼ਲਟ ਸਹੀ ਆਣ ਸੋ ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਸਾਨੂੰ ਸ਼ੰਕਾ ਨਹੀਂ ਹੈਗੀ ਬਿਲਕੁਲ ਕਲੀਅਰ ਕਟ ਪੰਜੇ ਜਗ੍ਹਾ ਕਾਰਪੋਰੇਸ਼ਨ ਦੇ ਜੋ ਮੇਅਰ ਆਮ ਆਦਮੀ ਪਾਰਟੀ ਦੇ ਬਣ ਗਏ ਹੋਰ ਆਮ ਆਦਮੀ ਪਾਰਟੀ ਨੂੰ ਮੈਜੋਰਟੀ ਮਿਲੇਗੀ ਇਹ ਸਭ ਤੈ ਹੈਗਾ ਅਸੀਂ ਆਪਣੀ ਵੋਟ ਦੀ ਸ਼ਕਤੀ ਦਾ ਇਸਤੇਮਾਲ ਕਰਕੇ ਆਪਣੇ ਮੁਤਾਬਕ ਆਪਣੀ ਮਨਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ ਚਾਹੇ ਕਾਰਪੋਰੇਸ਼ਨ ਹੋਵੇ ਚਾਹੇ ਵਿਧਾਨ ਸਭਾ ਹੋਵੇ ਚਾਹੇ ਪਾਰਲੀਮੈਂਟ ਹੋਵੇ ਸੋ ਇਸ ਤਰ੍ਹਾਂ ਕੇ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਅੱਜ ਵੋਟ ਜ਼ਰੂਰ ਪਾਉਣਾ ਚਾਹੀਦਾ ਹੈ ਤੁਹਾਡੇ ਆਪਣੇ ਬਾਅਦ ਤੇ ਸਵਾਲ ਵੀ ਬੜੇ ਚੁੱਕੇ ਜਾਂਦੇ ਨੇ 77 ਤੇ ਸਵਾਲ ਵੀ ਚੁੱਕੇ ਤੇ ਕਈ ਤਵਾਂ ਤੇ ਰੋਲਾ ਰੱਪਾ ਵੀ ਪੈ ਗਿਆ ਤੁਸੀਂ ਤਾਂ ਸਮਾਈਲ ਕਰ ਰਹੇ ਹੋ ਪਰ ਵਿਰੋਧੀ ਰੋਲਾ ਪਾ ਰਹੇ ਨੇ ਉਹ ਕਹਿੰਦੇ ਨੇ ਕਿ ਸਾਡੇ ਨਾਲ ਕਹਿੰਦੇ ਥੋੜਾ ਜਿਹਾ ਤੱਕਾ ਹੋ ਰਿਹਾ ਤੱਕਾ ਜਦੂ ਲੋਕੀ ਹਾਰਦੇ ਨੇ ਕਹਿੰਦੇ ਤੱਕਾ ਹੋ ਰਿਹਾ ਇਸ ਕਰਕੇ ਜਿਹੜਾ ਹੈਗਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜੇ ਵਿਰੋਧੀ ਰੋਲਾ ਪਾ ਰਹੇ ਨੇ ਉਦੋਂ ਵੀ ਆਦਮੀ ਰੋਲਾ ਪਾਉਂਦਾ ਜਿੱਦੋਂ ਉਹਨੂੰ